ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਜੋ ਹਾਲ ਹੀ ਦੇ ਵਿੱਚ ਬੜਾ ਵਾਇਰਲ ਹੋ ਰਿਹਾ, ਲੋਕਾਂ ਦੇ ਵੱਲੋਂ 3D photos ਬਣਾਈਆਂ ਜਾ ਰਹੀਆਂ ਨੇ Gemini app ਦੇ ਜ਼ਰੀਏ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਭਾਰਤ ਦੇ ਵਿੱਚ ਸਭ ਤੋਂ ਪਹਿਲਾਂ ਜੇਕਰ ਕੋਈ ਅਜਿਹੀ ਚੀਜ਼ ਹੁੰਦੀ ਹੈ, ਵਾਇਰਲ ਹੁੰਦੀ ਹੈ, ਤਾਂ ਲੋਕ ਬਿਨਾਂ ਉਸਦੀ ਜਾਂਚ ਪੜਤਾਲ ਕਰੇ ਉਸ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦੇ ਨੇ, ਜਿਹਦੇ ਚਲਦੇ ਕਈ ਵਾਰ ਇਹ ਤੁਹਾਡੇ ਲਈ ਨੁਕਸਾਨਦੇਹ ਵੀ ਹੋ ਸਕਦਾ ਹੈ, ਕਿਉਂਕਿ ਹਾਲ ਹੀ ਦੇ ਵਿੱਚ ਜੋ Gemini app ਦੇ ਜ਼ਰੀਏ ਲੋਕਾਂ ਦੇ ਵੱਲੋਂ 3D photos ਬਣਾਈਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ Punjab police ਦੇ ਵੱਲੋਂ ਲਗਾਤਾਰ ਵੀਡੀਓਜ਼ ਪਾ ਕੇ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ, ਕਿਉਂਕਿ ਇਸ app ਦੇ ਜ਼ਰੀਏ ਜਿਹੜਾ ਕਿ ਲੋਕਾਂ ਦਾ ਪਰਸਨਲ ਡਾਟਾ ਜਿਹੜਾ ਕਿ ਸੇਵ ਹੋ ਜਾਂਦਾ, ਜਿਹਦੇ ਚਲਦੇ ਕੋਈ ਵੀ ਤੁਹਾਡੇ ਜਿਹੜੇ ਕਿ ਪਰਸਨਲ ਡਾਟੇ ਦੇ ਨਾਲ ਛੇੜਛਾੜ ਕਰ ਸਕਦਾ। ਲੋਕਾਂ ਦੇ ਵੱਲੋਂ ਕਮੈਂਟ ਕੀਤੇ ਜਾ ਰਹੇ ਨੇ ਕਿ ਐਵੇਂ ਤਾਂ ਲੋਕਾਂ ਦੇ ਵੱਲੋਂ ਇੰਸਟਾਗ੍ਰਾਮ ਅਤੇ ਹੋਰ ਸੋਸ਼ਲ ਅਕਾਊਂਟ ਦੇ ਉੱਤੇ ਲੋਕਾਂ ਦੇ ਵੱਲੋਂ ਆਪਣੀ ਫੋਟੋਜ਼ ਪਾਈ ਜਾਂਦੀ ਹੈ, ਆਪਣੀ ਵੀਡੀਓਜ਼, ਆਪਣੀਆਂ ਫੋਟੋਆਂ ਪਾਈ ਜਾਂਦੀਆਂ ਨੇ, ਪਰ ਤੁਸੀਂ ਅਕਸਰ ਹੀ ਦੇਖ ਰਹੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੇ ਵੱਲੋਂ ਤੁਹਾਡੀਆਂ ਫੋਟੋਆਂ ਦੇ ਨਾਲ ਕੁਝ ਲੋਕਾਂ ਨੂੰ ਜਿਹੜਾ ਕਿ ਨਿਸ਼ਾਨਾ ਬਣਾ ਲਿਆ ਜਾਂਦਾ ਜਾਂ ਫਿਰੌਤੀ ਮੰਗੀ ਜਾਂਦੀ ਹੈ ਜਾਂ ਗਲਤ ਤਰੀਕੇ ਦੇ ਨਾਲ ਜਿਹੜਾ ਕਿ ਇਸਤੇਮਾਲ ਕੀਤਾ ਜਾ ਰਿਹਾ ਹੈ।